ਆਹ ਦੇਖੋ ਦੋਸਤੋ ਤੁਸੀਂ, ਪਾਣੀ ਲੱਥੇ ਤੋਂ ਬਾਅਦ ਹਾਲਾਤ ਕੀ ਬਣੇ ਨੇ ਪੰਜਾਬ ਦੇ। ਐਂ ਲੱਗਦਾ ਕਿ ਜਿਵੇਂ ਸਾਰਾ ਕੁਛ ਹੀ ਇੱਥੋਂ ਉਜੜ ਗਿਆ ਹੋਵੇ। ਇੱਥੇ ਹੱਸਦੇ ਖੇਡਦੇ ਪਰਿਵਾਰ ਵਸਦੇ ਸੀ, ਅੱਜ ਸੜਕਾਂ ਤੇ ਬਹਿ ਕੇ ਮੰਗਣ ਨੂੰ ਮਜਬੂਰ ਹੋ ਗਏ ਵਿਚਾਰੇ ਕਿ ਸਾਨੂੰ ਘਰ ਬਣਾ ਦਿਓ। ਦੇਖੋ ਤੁਸੀਂ ਕਿੱਡੇ ਕਿੱਡੇ ਡੂੰਘੇ ਟੋਏ ਜਿਹੜੇ ਇਹਨਾਂ ਦੇ ਘਰਾਂ ਦੇ ਅੱਗੇ ਪੈ ਗਏ ਨੇ। ਆਪਦੇ ਹੱਸਦੇ ਖੇਡਦੇ ਸੀ, ਅੱਜ ਉਜਾੜਾ ਪੈ ਗਿਆ। ਬਹੁਤ ਜ਼ਿਆਦਾ ਨੁਕਸਾਨ ਜਿਹੜਾ ਉਹ ਪਾਣੀ ਨੇ ਕੀਤਾ ਵਾ ਪੰਜਾਬ ਦੇ ਵਿੱਚ। ਦੇਖੋ ਤੁਸੀਂ, ਬਰਬਾਦ ਕਰਕੇ ਰੱਖਤੇ, ਸਾਰੇ ਘਰਾਂ ਦੇ ਘਰ ਉੱਜੜ ਗਏ। ਅੱਜ ਮਜਬੂਰੀ ਉਹਨਾਂ ਦੀ ਵਿਚਾਰਿਆਂ ਦੀ ਜਿਹੜੇ ਉਹ ਮੰਗਣ ਡਏ ਨੇ। ਕਿਸਾਨਾਂ ਦੀਆਂ ਜ਼ਮੀਨਾਂ, ਘਰ ਸਾਰਾ ਕੁਛ ਹੀ ਉੱਜੜ ਗਿਆ। ਤੇ ਆਹ ਦੇਖੋ ਤੁਸੀਂ, ਜ਼ਮੀਨ ਜਿਹੜੀ ਸੋਨੇ ਵਰਗੀ ਸੀ ਉਹ ਅੱਜ ਰਾਜਸਥਾਨ ਨਾਲੋਂ ਵੀ ਭੈੜੇ ਹਾਲਾਤ ਹੋ ਗਏ ਪੰਜਾਬ ਦੇ। ਬੰਜਰ ਬਣ ਗਈ, ਮਿੱਟੀ ਚੜ੍ਹ ਗਈ ਇਹਨਾਂ ਦੇ ਉੱਪਰ ਇੰਨੀ ਕਿ ਇਹ ਹੁਣ ਕੀ ਕਰਨਗੇ ਵਿਚਾਰੇ ਕਿਸਾਨ। ਝੋਨੇ ਦੀਆਂ ਫਸਲਾਂ ਦੇ ਦੇਖੋ ਤੁਸੀਂ, ਸੋਨੇ ਵਰਗੀ ਫਸਲ ਸੀ ਜਿਹੜੀ ਉਹ ਅੱਜ ਕੌਡੀਆਂ ਤੋਂ ਖੋਟੀ ਹੋ ਗਈ, ਜਿਹੜੀ ਇੱਕ ਮਹੀਨੇ ਬਾਅਦ ਕਿਸਾਨਾਂ ਨੇ ਵੱਢਣੀ ਸੀ। ਅੱਜ ਦੇਖੋ ਤੁਸੀਂ ਉਹਦੇ ਉੱਤੇ ਗਾਰ ਮਿੱਟੀ ਕਿੰਨੀ ਚੜ੍ਹ ਗਈ ਆ। ਇਸੇ ਕਰਕੇ ਕਹਿੰਦੇ ਕਿ ਸਮਾਜ ਸੇਵੀ ਵੀਰੋ, ਤੁਹਾਡੀ ਪਾਣੀ ਲੱਥੇ ਤੋਂ ਬਾਅਦ ਵੀ ਪੰਜਾਬ ਨੂੰ ਬਹੁਤ ਲੋੜ ਆ।